ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, panjab ਫੋਰਕਾਸਟ 'ਤੇ ਸਵਾਗਤ ਕਰਦੇ ਹਾਂ ਸਾਡੇ ਤੋਂ ਜਿਹੜੇ ਚੈਨਲ ਤੋਂ ਫਿਰ ਤੋਂ। ਪਰਮਾਤਮਾ ਤੁਹਾਨੂੰ ਬਹੁਤ ਤਰੱਕੀਆਂ ਬਾਹਲੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ mansoon, ਜੋ ਕਿ ਘੱਟ ਦਬਾਅ ਦਾ ਖੇਤਰ, ਜੋ ਕਿ ਬੰਗਾਲ ਦੀ ਖਾੜੀ ਚੱਲ ਕੇ ਮੱਧ ਪ੍ਰਦੇਸ਼ ਦੇ ਹੁਣ rajasthan ਵਿੱਚ ਪਹੁੰਚੇਗਾ। ਇਹ ਹੁੰਦਾ ਕੀ ਹੈ? ਇੱਕ ਜੋ ਕਿ ਹਵਾਵਾਂ ਦਾ ਪੈਟਰਨ ਹੁੰਦਾ, ਜੋ ਕਿ ਜਿਸ ਵਿੱਚ ਨਿਰੰਤਰ ਪੂਰਬ ਦੀਆਂ ਹਵਾਵਾਂ ਅਤੇ ਅਰਬ ਸਾਗਰ ਦੀਆਂ ਹਵਾਵਾਂ ਮੇਲ ਖਾਂਦੀਆਂ ਨੇ, ਉਹ ਚੱਕਰਵਾਤ ਰੂਪ ਵਿੱਚ ਘੁੰਮਦੀਆਂ ਨੇ ਅਤੇ ਜਿੱਥੇ ਜਿੱਥੇ ਜਾਂਦਾ ਹੈ ਤਾਂ ਉੱਥੇ 'ਤੇ ਜੋ ਕਿ ਭਾਰੀ ਮੀਂਹ ਪੈਂਦਾ ਜਾਂਦਾ। ਲਗਭਗ ਇਹ ਕੱਲ੍ਹ ਨੂੰ ਜੋ ਕਿ ਜਦੋਂ ਵੀ rajasthan ਉੱਪਰ ਪਹੁੰਚੇਗਾ ਤਾਂ ਉਸ ਤੋਂ ਬਾਅਦ ਪੂਰਬ ਦੀਆਂ ਤੇਜ਼ ਹਵਾਵਾਂ ਨਾਲ ਅੱਪਰ ਪੰਜ ਕਿਲੋਮੀਟਰ ਦੀ ਉਚਾਈ 'ਤੇ ਅਤੇ ਹੇਠ ਉੱਪਰ ਦੇ ਪੱਧਰ 'ਤੇ ਅਤੇ ਹੇਠ ਦੇ ਪੱਧਰ 'ਤੇ ਜੋ ਕਿ ਨਿਰੰਤਰ ਪੂਰਬ ਦੀ ਹਵਾ ਨਾਲ ਨਾਲ ਨਮੀ ਵਿੱਚ ਕਮੀ ਆਵੇਗੀ, ਜੋ ਕਿ ਹੁੰਮਸ ਤੋਂ ਹਰੀ ਨਮੀ ਵਿੱਚ ਵਾਧਾ ਹੋਵੇਗਾ ਅਤੇ ਹੁੰਮਸ ਤੋਂ ਜੋ ਕਿ ਰਾਹਤ ਮਿਲੇਗੀ। ਅਤੇ ਇਸ ਨਾਲ ਹੋ ਸਕਦਾ ਕਿ ਹਾਂ, ਇਸ ਨਾਲ ਜੋ ਕਿ ਚੜ੍ਹਦੇ ਤੋਂ ਮਤਲਬ ਕਿ ਪੂਰਬ ਤੋਂ ਪਹਾੜੀ ਘਟਾਵਾਂ ਆਉਣਗੀਆਂ, ਇਸ ਨਾਲ ਪੱਛਮ ਵੱਲ ਸਿਰਫ ਮੀਂਹ ਮੀਂਹ ਪਾਉਂਦੇ ਜਾਣਗੀਆਂ ਅਤੇ ਇਸ ਨਾਲ ਹੋ ਸਕਦਾ ਕਿ ਦਿਨ ਦਾ ਤਾਪਮਾਨ ਜੋ ਕਿ ਪੈਂਤੀ ਪਹੁੰਚੇ ਹੋਏ ਨੇ, ਲਗਭਗ ਘੱਟ ਕੇ ਤੀਹ ਤੋਂ ਘੱਟ ਜਾਣਗੇ। ਬਾਕੀ ਕਰਦੇ ਕਿਸੇ ਆਪਣੇ mansoon ਬਾਰੇ, ਸੋਰੀ, ਇਸ ਮੀਂਹਾਂ ਬਾਰੇ। ਇਹ ਲਗਭਗ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਤੱਕ ਰਹਿਣਗੇ। ਉਹਨਾਂ ਦੀ ਬ੍ਰੇਕ ਅਤੇ ਵੀਹ ਇੱਕੀ ਤੋਂ ਫਿਰ ਤੋਂ ਮੀਂਹਾਂ ਦੀ ਵਾਪਸੀ ਵੱਡੇ ਪੱਧਰ 'ਤੇ ਹੋ ਜਾਵੇਗੀ, ਕਿਉਂਕਿ ਅਰਬ ਅਰਬ ਸਾਗਰ ਦੀਆਂ ਹਵਾਵਾਂ ਨਾਲ ਫਿਰ ਤੋਂ ਤਾਪਮਾਨ ਫਿਰ ਤੋਂ ਜੋ ਕਿ ਨਮੀ ਵਧੇਗੀ, ਇਸ ਨਾਲ ਫਿਰ ਤੋਂ ਗਰ mansoon ਫਿਰ ਤੋਂ ਐਕਟਿਵ ਹੋਣੀ ਸ਼ੁਰੂ ਹੋ ਜਾਵੇਗੀ। ਅਤੇ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਨੂੰ ਜੋ ਕਿ ਤਿੰਨ ਚਾਰ ਦਿਨ, ਚੌਦਾਂ ਤੋਂ ਲੈ ਕੇ ਅਠਾਰਾਂ ਤਰੀਕ ਤੱਕ ਕਿਸੇ ਇੱਕ ਦਿਨ ਬਹੁਤ ਵੱਡੇ ਪੱਧਰ 'ਤੇ ਮੀਂਹ ਪੈ ਸਕਦਾ। ਅਸੀਂ ਸਵੇਰੇ ਅਪਡੇਟ ਸਾਂਝੀ ਕਰ ਦਾਂਗੇ, ਜਿਵੇਂ ਜਿਵੇਂ ਸਾਨੂੰ ਜਾਣਕਾਰੀ ਮਿਲਦੀ ਹੈ ਮੌਸਮ ਵਿਭਾਗ ਤੋਂ ਜਾਂ ਜੋ ਵੀ ਵੀਡੀਓ ਵੀਡੀਓ ਪਾਉਂਦੇ mansoon ਦੀ ਜਾਂ ਮੀਂਹਾਂ ਦੀ। ਬਾਕੀ ਇਸ ਵਿੱਚ ਜੋ ਕਿ ਜਿਨ੍ਹਾਂ ਨੇ ਜੋ ਕਿ ਕੰਮ ਲਿਖੇ ਹੋਏ ਨੇ, ਉਹ ਛੇਤੀ ਛੇਤੀ ਨਿਬੇੜ ਦੇਣ। ਲਗਭਗ ਇਸ ਦਾ ਅਸਰ ਜ਼ਿਆਦਾ ਅਸਰ ਲਗਭਗ ਮਾਝਾ, ਦੁਆਬਾ, ਦੱਖਣ ਪੱਛਮੀ ਮਾਲਵਾ ਦੇ ਜ਼ਿਆਦਾ ਇਲਾਕੇ ਅਤੇ ਲੁਧਿਆਣੇ ਦੇ ਪੂਰਬ ਅਤੇ ਲੁਧਿਆਣੇ ਦੇ ਹਿੱਸੇ ਹੋਣਗੇ। ਇੱਥੇ ਭਾਰੀ ਮੀਂਹ ਪੈ ਸਕਦਾ ਅਤੇ ਜਿੱਥੇ ਜੋ ਕਿ ਖੇਤਾਂ ਵਿੱਚ ਪਾਣੀ ਵੀ ਖੜ੍ਹ ਸਕਦਾ ਜ਼ਿਆਦਾ। ਸੋ ਇੰਨੀ ਅਪਡੇਟ ਹੈ ਜੀ। ਅਤੇ rajasthan ਦੇ ਵਿੱਚ ਤਾਂ ਇਸਨੇ ਕਹਿਰ ਹੀ ਮਚਾਉਣਾ, ਉੱਥੇ ਤਾਂ ਹੜ੍ਹ ਇਸ ਵਾਰ ਪੱਕੇ ਆਏ ਹੋਏ ਨੇ। ਅਤੇ ਅਗਸਤ ਵਿੱਚ ਤਾਂ ਦਸ ਪੱਚੀ ਜੁਲਾਈ ਤੋਂ ਬਾਅਦ ਦਸ ਸੱਤ ਜਾਂ ਦਸ ਤਰੀਕ ਤੱਕ mansoon ਦੀ ਬ੍ਰੇਕ ਰਹੇਗੀ। ਉਸ ਤੋਂ ਬਾਅਦ 'ਚ mansoon ਫਿਰ ਐਕਟਿਵ ਹੋਵੇਗੀ। panjab ਦੇ ਜੋ ਕਿ ਲੁਧਿਆਣਾ, ਜਾਣੀ ਕਿ ਮੱਧ ਮਾਲਵੇ ਦੇ ਜਾਂ ਕੇਂਦਰੀ ਮਾਲਵੇ ਤੱਕ, ਉੱਥੇ ਜੋ ਕਿ ਮੀਂਹਾਂ ਦੇ ਤਾਬੜਤੋੜ ਮੀਂਹ ਪੈਣਗੇ ਅਤੇ ਹੜ੍ਹ ਵਾਲੇ ਹਾਲਾਤ ਫਿਰ ਤੋਂ ਬਣ ਸਕਦੇ ਨੇ। ਧੰਨਵਾਦ।